ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ, ਓਮ ਸ਼ਾਂਤੀ। ਦੋਸਤੋ, ਜਿਵੇਂ ਕਿ ਜੋ ਸੜਕੀ ਹਾਦਸਾ ਹੋਇਆ ਸੀਗਾ, ਜਿਹਦੇ ਲਈ ਜਿਹਦੇ ਵਿੱਚ ਇੱਕ ਫਤਿਹਪੁਰ ਦੇ ਡਰਾਈਵਰ ਦੀ ਜੋ ਉਸ ਦੀ ਵੀ ਇਸ ਹਾਦਸੇ 'ਚ ਮੌਤ ਹੋ ਗਈ ਸੀ, ਜਿਸ ਦੇ ਲਈ ਮੈਂ Samana Helpline 'ਤੇ ਸਾਰੇ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਸੀ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਅੱਜ ਮੇਰੇ ਲਵੇ ਇੱਕ ਸਾਡੇ ਸਮਾਣਾ ਤੋਂ ਕੋਈ ਸ਼ਰਮਾ ਪਰਿਵਾਰ ਹੈ, ਸ਼ਰਮਾ ਪਰਿਵਾਰ ਹੈ ਜੋ ਕਿ ਇਸ ਡਰਾਈਵਰ ਦੇ ਪਰਿਵਾਰ ਦੇ ਲਈ ਉਹਨਾਂ ਕੋਲੋਂ ਉਹਨਾਂ ਵੱਲੋਂ ਮੇਰੇ ਲਵੇ ਇਹ ਪੰਜ ਹਜ਼ਾਰ ਰੁਪਈਏ ਨੇ ਜਿਹੜੇ ਉਹਨਾਂ ਵੱਲੋਂ ਭੇਜੇ ਗਏ ਨੇ। ਮੈਂ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ ਕਿ ਤੁਸੀਂ ਸਿੱਧਾ ਜਾ ਕੇ ਪਰਿਵਾਰ ਨੂੰ ਇਹ ਪੈਸੇ ਦੇ ਆਓ, ਪਰ ਉਹ ਕਹਿੰਦੇ ਵੀ ਅਸੀਂ ਜਿਹੜਾ ਇਹ ਅਸੀਂ ਨਾ ਤਾਂ ਅਸੀਂ ਕੋਈ ਫੋਟੋ ਕਰਾਉਣੀ ਹੈ ਇਸ ਚੀਜ਼ ਦੇ ਮੁਤੱਲਕ, ਨਾ ਅਸੀਂ ਸਮਝ ਲਓ ਇਹ ਪੈਸੇ ਨੇ ਜਿਹੜੇ ਆਪਣੇ ਆਪ ਜਾ ਕੇ ਉੱਥੇ ਫੜਾ ਕੇ ਆਉਣੇ ਨੇ, ਅਸੀਂ ਸਾਹਮਣੇ ਹੀ ਨਹੀਂ ਆਉਣਾ ਚਾਹੁੰਦੇ ਹੈਗੇ। ਵੀ ਅਸੀਂ ਵੀਡੀਓ ਦੇਖੀ ਤੁਹਾਡੀ ਅਤੇ ਸਾਨੂੰ ਬਹੁਤ ਜ਼ਿਆਦਾ ਸਾਨੂੰ ਅੰਦਰੋਂ ਹੋਇਆ ਵੀ ਸਾਨੂੰ ਉਸ ਡਰਾਈਵਰ ਦੇ ਪਰਿਵਾਰ ਦੀ ਜੋ ਮਦਦ ਕਰਨੀ ਚਾਹੀਦੀ ਹੈ। ਇਸ ਕਰਕੇ ਉਹ ਅੱਜ ਮੈਨੂੰ ਉਹਨਾਂ ਨੇ ਇਹ ਪੰਜ ਹਜ਼ਾਰ ਰੁਪਏ ਨੇ ਜੋ ਉਹਨਾਂ ਨੇ ਮੈਨੂੰ ਦਿੱਤੇ ਅਤੇ ਉਹ ਕਹਿੰਦੇ ਵੀ ਤੁਸੀਂ ਇਹ ਪਰਿਵਾਰ ਨੂੰ ਹੈਂਡਓਵਰ ਕਰ ਦਿਓ। ਮੈਂ ਹਾਲਾਂਕਿ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਨਾਲ ਬੈਠੋ ਮੇਰੇ, ਮੈਂ ਤੁਹਾਡੀ ਵੀਡੀਓ ਬਣਾਉਂਦਾ ਸਾਹਮਣੇ ਬਿਠਾ ਕੇ ਹੀ ਤੁਸੀਂ ਵੀ ਚਲੋ ਤੁ ਜਿਹਦੇ ਨਾਲ ਕਿ ਹੋਰਾਂ ਨੂੰ ਵੀ ਮੋਟੀਵੇਸ਼ਨ ਮਿਲਦਾ ਹੈਗਾ, ਪਰ ਉਹਨਾਂ ਦਾ ਮਨ ਨਹੀਂ ਸੀ। ਉਹ ਕਹਿੰਦੇ ਵੀ ਅਸੀਂ ਵੀ ਨਹੀਂ ਸਾਹਮਣੇ ਆਉਣਾ ਚਾਹੁੰਦੇ, ਹੋਰ ਵੀ ਮਦਦ ਦੀ ਜੇ ਸਾਡਾ ਮਨ ਕਰੂਗਾ ਤਾਂ ਅਸੀਂ ਹੋ ਸਕਦਾ ਹੋਰ ਵੀ ਮਦਦ ਇੱਧਰੋਂ ਉੱਧਰੋਂ ਕਿਤੋਂ ਕਰਵਾ ਦਈਏ, ਅਤੇ ਤੁਸੀਂ ਇਹ ਪੰਜ ਹਜ਼ਾਰ ਰੁਪਏ ਨੇ ਜਿਹੜੇ ਉਹ ਪਰਿਵਾਰ ਲਵੇ ਜ਼ਰੂਰ ਪਹੁੰਚਾ ਦੇਣਾ। ਮੈਂ ਧੰਨਵਾਦ ਕਰਾਂਗਾ ਉਸ ਸਮਾਣੇ ਦੇ ਸ਼ਰਮਾ ਪਰਿਵਾਰ ਦਾ, ਜਿਨ੍ਹਾਂ ਨੇ ਇਸ ਡਰਾਈਵਰ ਦੇ ਜ਼ਰੂਰਤਮੰਦ ਡਰਾਈਵਰ ਦੇ ਜੋ ਉਹਦਾ ਪਰਿਵਾਰ ਸੀ ਮ੍ਰਿਤਕ ਡਰਾਈਵਰ ਦਾ, ਜਿਹੜਾ ਕਿ ਅੱਜ ਸਾਰਾ ਸਮਾਣਾ ਜਿਸ ਦੇ ਲਈ ਉਹਦੇ ਲਈ ਇੱਕ ਸਿੰਪਥੀ ਦੀ ਜੋ ਲਹਿਰ ਹੈ ਉਹ ਚੱਲ ਰਹੀ ਹੈ ਅਤੇ ਉਹਦੇ ਲਈ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਇਹ ਚੀਜ਼ ਆ ਰਹੀ ਹੈ। ਕੀਰਤਨ ਮੰਡਲੀਆਂ ਵੀ ਇਸ ਲਈ ਐਫਰਟ ਕਰ ਰਹੀਆਂ ਨੇ ਅਤੇ ਇਸ ਸ਼ਰਮਾ ਪਰਿਵਾਰ ਦਾ ਮੈਂ ਬਹੁਤ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਪੰਜ ਹਜ਼ਾਰ ਰੁਪਏ ਨੇ ਜੋ ਉਹ ਪਰਿਵਾਰ ਦੇ ਲਈ ਭੇਜੇ ਨੇ। ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਅਕਾਊਂਟ ਨੰਬਰ ਉੱਥੇ ਪਾਇਆ ਪਿਆ, ਤੁਸੀਂ ਅਕਾਊਂਟ ਦੇ ਵਿੱਚ ਸਿੱਧੇ ਪਾ ਦਿਓ, ਮੈਂ ਪੈਸੇ ਫੜਨਾ ਨਹੀਂ ਚਾਹ ਰਿਹਾ। ਪਰ ਉਹ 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 ਕਹਿੰਦੇ ਜੀ ਅਸੀਂ ਕਿਸੇ ਦੇ ਕੁਛ ਨਹੀਂ ਕਰਨਾ, ਅਸੀਂ ਸ਼ੋਅ ਹੀ ਨਹੀਂ ਕਰਨਾ, ਤੁਸੀਂ ਦੇ ਦਿਓ ਬਸ। ਆਹ ਪੰਜ ਹਜ਼ਾਰ ਰੁਪਏ ਨੇ ਜੋ ਮੇਰੇ ਲਵੇ ਪਹਿਲਾਂ ਵੀ ਇੱਕ ਦਸ ਹਜ਼ਾਰ ਰੁਪਏ ਕੀਰਤਨ ਮੰਡਲੀ ਵੱਲੋਂ ਪਹੁੰਚੇ ਸੀ, ਪੰਜ ਹਜ਼ਾਰ ਰੁਪਏ ਇੱਕ ਇਹ ਪਹੁੰਚੇ ਨੇ ਮੇਰੇ ਲਵੇ। ਇਹ ਪੰਜ ਹਜ਼ਾਰ ਵੀ ਮੈਂ ਉਹਨਾਂ ਨੂੰ ਪਰਿਵਾਰ ਨੂੰ ਉੱਥੇ ਹੈਂਡਓਵਰ ਕੀਤੇ ਜਾਣਗੇ। ਫੇਰ ਇੱਕ ਵਾਰੀ ਸਾਰੇ ਸ਼ਰਮਾ ਪਰਿਵਾਰ ਦਾ, ਉਹਨਾਂ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ।
ਪਰਮਾਤਮਾ ਉਹਨਾਂ ਦੀ ਜੋ ਇਹਨਾਂ ਦਾ ਯੋਗਦਾਨ ਹੈ, ਉਸ ਦੇ ਲਈ ਉਹਨਾਂ ਦੇ ਉੱਤੇ ਆਪਣਾ ਉਹਨਾਂ ਨੂੰ ਆਸ਼ੀਰਵਾਦ ਦੇਵੇ ਤੇ ਆਪਣਾ ਆਸ਼ੀਰਵਾਦ ਸਾਰਿਆਂ ਦੇ ਉੱਤੇ ਬਣਾ ਕੇ ਰੱਖੇ। ਜੈ ਸ਼੍ਰੀ ਰਾਮ, ਓਮ ਸ਼ਾਂਤੀ, ਓਮ ਸ਼ਾਂਤੀ।